ਵਿਰੋਧੀ ਕਹਿ ਰਹੇ ਲੋਕਤੰਤਰ ਖਤਰੇ 'ਚ ਹੈ ਮੋਦੀ ਦੇ ਰਾਜ 'ਚ।
ਇਹ ਤਾਂ ਦੇਖੋ ਜੀ, ਕਹਿੰਦੀ ਹੈ ਮੋਦੀ ਸਾਹਿਬ ਨੇ ਕੀ ਲੈਣਾ ਇਹਦੇ ਚੋਂ, ਨਾ ਉਹਨਾਂ ਦੇ ਬੱਚਿਆਂ ਦੇ ਅੱਗੇ ਨਾ ਕੋਈ ਪਿੱਛੇ। ਹੁਣ ਜੋ ਵੀ ਕਰ ਰਹੇ ਮੁਲਕ ਦੇ ਪਿੱਛੇ ਕਰ ਰਹੇ ਨੇ, ਆਪਣੀ ਔਲਾਦ ਤਾਂ ਹੈ ਨਹੀਂ।
ਪਰ ਤੁਹਾਨੂੰ ਨਹੀਂ ਇਹ ਲੱਗਦਾ ਕਿਸਾਨ ਜਿਹੜੇ ਰੁਲਦੇ ਪਏ ਨੇ, ਉਹ ਜਿਹੜੇ ਕਿਸਾਨ ਬੈਠੇ ਨੇ ਸ਼ੰਭੂ ਤੇ ਖਨੌਰੀ ਤੇ, ਉਹਨਾਂ ਦਾ ਗੁੱਸਾ ਜੋ ਹੈ ਉਹ ਭਾਰੀ ਪਊਗਾ BJP ਤੇ?
ਦੇਖੋ, BJP ਨੂੰ ਤਾਂ ਚਾਹੀਦਾ, ਕੋਈ ਵੀ ਸਰਕਾਰ ਆਵੇ, ਕਿਸਾਨਾਂ ਦਾ ਜਿਹੜਾ ਵੀ ਮੁੱਦਾ ਹੈ ਉਹਨੂੰ ਸੋਲਵ ਕਰਨਾ ਚਾਹੀਦਾ।
ਕਰਨਾ ਚਾਹੀਦਾ ਹੈ।
ਬਿਲਕੁਲ ਕਰਨਾ ਚਾਹੀਦਾ।
ਕਿਉਂ ਕਿਸਾਨ ਇੱਥੇ ਬੈਠੇ ਹੋਏ ਨੇ ਬਾਰਡਰਸ ਤੇ?
ਉਹ ਹੁਣ ਇਲੈਕਸ਼ਨ ਹੈ, ਹੁਣ ਇਲੈਕਸ਼ਨ ਤੋਂ ਬਾਅਦ ਹੀ ਕੋਈ ਮਸਲਾ ਹੱਲ ਹੋਏਗਾ ਨਾ।
ਉਹ ਤਾਂ ਇਲੈਕਸ਼ਨ ਤੋਂ ਪਹਿਲਾਂ ਦੇ ਬੈਠੇ ਹੋਏ ਨੇ, ਉਹ ਕਹਿੰਦੇ ਸੀ ਕਿ ਅਸੀਂ ਇਸ ਇਲੈਕਸ਼ਨ ਤੋਂ ਪਹਿਲੇ ਇਸ ਲਈ ਬੈਠੇ ਤਾਂ ਕਿ ਮੁੱਦੇ ਹੱਲ ਹੋ।
ਦੇਖੋ, ਕੁਛ ਦੇਖੋ ਪੋਲੀਟੀਸ਼ਨ ਹੈ, ਕਈ ਪੋਲੀਟੀਸ਼ਨ ਕੋਈ ਹਵਾ ਦੇ ਰਹੇ ਨੇ, ਕੁਛ ਜੈਨੂਅਨ ਹੈ, ਸਾਰਾ ਕੁਝ ਮਿਕਸ ਹੀ ਹੈ।
ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਜੋ ਅਸੀਂ ਵਾਰ-ਵਾਰ BJP ਦੇ ਮੂੰਹੋਂ ਸੁਣਦੇ।
ਕਾਰਾਂ ਤੇ ਘੁੰਮਦੇ ਆ ਜੀ, ਉੱਥੇ ਪੂਰੇ ਮੈਨੂੰ ਤਾਂ ਨਹੀਂ ਲੱਗਦਾ ਕਿ ਟੋਟਲੀ ਕਿਸਾਨ ਬੈਠਾ। ਅਸੀਂ ਤਾਂ ਕਹਿੰਦੇ ਹਾਂ ਉੱਥੇ
ਕਿਸਾਨ ਮਹਿੰਗੀਆਂ ਮਹਿੰਗੀਆਂ ਕਾਰਾਂ ਤੇ ਘੁੰਮਦੇ ਨੇ, ਉਹ ਆਮਦਨ ਦੁੱਗਣੀ ਕੀਤੀ ਹੈ ਮੋਦੀ ਜੀ ਨੇ, ਇਸ ਲਈ ਘੁੰਮਦੇ ਨੇ।
ਨਹੀਂ, ਆਮਦਨ ਦੁੱਗਣੀ ਦੀ ਗੱਲ ਨਹੀਂ ਹੁੰਦੀ ਜੀ ਕਿ ਫਸਲ ਤਾਂ ਹੋ ਹੀ ਰਹੀ ਹੈ ਔਰ ਕੰਮ ਵੀ ਹੋ ਰਹੇ ਨੇ, ਸਾਰਾ ਸਿਸਟਮ ਵੀ ਹੋ ਰਿਹਾ ਹੈ।
ਕਿਸਾਨ ਕਹਿੰਦਾ ਇੰਨਾ ਨੁਕਸਾਨ ਹੋ ਜਾਂਦਾ ਫਸਲ ਦਾ, ਮੌਸਮ ਦਾ, ਉਹ ਜੋ ਕੀਟਨਾਸ਼ਕ ਹੁੰਦੇ ਨੇ ਉਹ ਇੰਨੇ ਨੁਕਸਾਨ ਕਰ ਜਾਂਦੇ ਨੇ, ਪਰ ਉਹਨਾਂ ਨੂੰ ਮਿਲਦਾ ਨਹੀਂ ਹੈ, ਫਸਲਾਂ ਦਾ ਮੁੱਲ ਨਹੀਂ ਮਿਲਦਾ, ਨਾ ਉਹਨਾਂ ਨੂੰ ਉਸ ਤੋਂ ਬਾਅਦ ਪੈਸੇ ਦਿੱਤੇ ਜਾਂਦੇ ਨੇ, ਮੁਆਵਜ਼ਾ ਮਿਲਦਾ।
ਇਹ ਤਾਂ ਬੈਠ ਕੇ ਗੱਲ ਹੁੰਦੀ ਜਾਂ ਇਸ ਤਰ੍ਹਾਂ ਜਨਤਾ ਨੂੰ ਪਰੇਸ਼ਾਨ ਕਰਕੇ ਗੱਲ ਹੁੰਦੀ ਹੈ?
ਨੰਬਰ 1 ਤੇ ਜਦੋਂ ਗੱਲ ਚੱਲਦੀ ਹੈ ਕਿਸਾਨਾਂ ਦੀ ਚੱਲਦੀ ਹੈ, ਚਲੋ ਉਹ ਸਾਡੇ ਪਾਰਟ ਨੇ, 80% ਲੋਕ ਇੱਥੇ ਡਿਪੈਂਡੈਂਟ ਨੇ, ਪਰ ਉਹਦਾ ਮਤਲਬ ਕਿ ਪੰਜਾਬ 'ਚ ਕੋਈ ਮੁੱਦਾ ਹੀ ਹੈ ਨਹੀਂ, ਕੋਈ ਡਿਵੈਲਪਮੈਂਟ ਦਾ ਮੁੱਦਾ ਨਹੀਂ। ਅੱਜ ਤੁਸੀਂ ਉਹਨਾਂ ਨੇ ਛੋਟੀ ਜਿਹੀ ਗੱਲ ਕੀਤੀ ਵੀ ਮੈਂ ਦਿੱਲੀ ਜਾਣਾ, ਮੈਨੂੰ 9 ਘੰਟੇ ਲੱਗਦੇ ਨੇ, ਕਿਸ ਤਰ੍ਹਾਂ ਪਹੁੰਚਾਂਗੇ? ਨੰਬਰ 2 ਤੇ ਇੰਡਸਟਰੀ ਦੀ ਵੀ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ, 27 ਇੰਡਸਟਰੀ ਸਾਡੀਆਂ ਟੌਪ ਕਲਾਸ ਐਸ ਯੂਪੀ ਜਾ ਵੜੀਆਂ। ਕਦੀ ਕਿਸੇ ਐਂਕਰ ਨੇ ਕਿਹਾ ਕਿ ਕਿਉਂ ਗਈਆਂ? ਪੁੱਛੋ।
ਬਿਲਕੁਲ, ਅਸੀਂ ਦੇਖਿਆ ਲੁਧਿਆਣਾ ਦੇ ਬਹੁਤ ਸਾਰੇ।
ਪੁੱਛਦੇ ਹੋ, ਇੱਕੋ ਹੀ ਸਵਾਲ ਪੁੱਛਦੇ ਹੋ, ਕਿਸਾਨ ਨੂੰ ਮੁੱਦਾ ਬਣਾ ਕੇ ਤੁਹਾਡੇ ਸਵਾਲ ਪੁੱਛੀ ਜਾ ਰਹੇ ਹੋ।
ਤੁਸੀਂ ਇਹ ਦੇਖੋ ਨਾ ਕਿ ਨਹੀਂ ਹੈ,
ਕਿਸਾਨ ਸਾਡੀ ਜਾਨ ਹੈ, ਕਿਸਾਨ ਪੰਜਾਬ ਦੀ ਜਾਨ ਹੈ, ਨੋ ਡਾਊਟ, ਕਿਸਾਨ ਸਾਡੇ ਲਈ ਸਾਰਾ ਕੁਝ ਹੈ, ਪਰ ਲੇਕਿਨ ਕਿਸਾਨ ਨੂੰ ਬਜਾਏ ਕਿ ਵਿਗੜਾਉਣ ਨਾਲੋਂ, ਉਹਨੂੰ ਗਲਤ ਪਾਸੇ ਲਾਉਣ ਨਾਲੋਂ ਉਹਨੂੰ ਚੰਗੀ ਇੱਕ ਟ੍ਰੇਨਿੰਗ ਦੇਣ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਅਸੀਂ ਲੁਧਿਆਣਾ ਪਹੁੰਚੇ ਸੀ ਰਵਨੀਤ ਸਿੰਘ ਬਿੱਟੂ ਜੀ ਦੇ ਨਾਲ ਗੱਲਬਾਤ ਕਰਨ ਲਈ, ਉਹਨਾਂ ਦਾ ਇੰਟਰਵਿਊ ਕਰਨ ਲਈ, ਤੇ ਇੱਥੇ ਕੁਝ ਲੋਕ ਸੀ ਉਹਨਾਂ ਦੇ ਸਮਰਥਕ ਸੀ ਜੋ ਚਾਹੁੰਦੇ ਨੇ ਕਿ ਉਹਨਾਂ ਦੀ ਆਵਾਜ਼ ਵੀ ਜਾਵੇ ਲੋਕਾਂ ਤੱਕ। ਉਹ ਕੀ ਕੁਝ ਕਹਿਣਾ ਚਾਹੁੰਦੇ ਨੇ, ਅਸੀਂ ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਇਹ ਸਾਰੇ BJP ਦੇ ਸਮਰਥਕ ਨੇ, ਅਸੀਂ ਪਹਿਲੇ ਇੱਕ ਕਲੈਰਿਟੀ ਦੇ ਦਈਏ। ਲੁਧਿਆਣਾ ਦੀ ਹਵਾ ਬਾਰੇ ਇਹਨਾਂ ਨਾਲ ਗੱਲ ਕਰਦੇ ਹਾਂ। ਹਾਲਾਂਕਿ ਇਹ ਕਹਿਣਗੇ ਕਿ BJP ਜਿੱਤ ਰਹੀ ਹੈ, ਬਿੱਟੂ ਜਿੱਤ ਰਹੇ ਨੇ, ਪਰ ਕਿਉਂ ਇਹਨਾਂ ਨੂੰ ਕਿਉਂ ਲੱਗਦਾ ਹੈ ਐਸਾ, ਤੇ ਬਾਕੀ ਪਾਰਟੀਆਂ ਦੇ ਆਧਾਰ ਬਾਰੇ ਵੀ ਇਹਨਾਂ ਕੋਲੋਂ ਹੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ, Punjab Tak ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਤੇ ਕੀ ਲੱਗਦਾ ਹੈ ਲੁਧਿਆਣਾ ਦੀ ਹਵਾ?
लुधियाना हवा जैसे लुधियाना की हमेशा पंजाब की आदत रही है, हर बार एक नई पार्टी, ਸਾਰੇ ਨੂੰ ਵਰਤ ਚੁੱਕੇ हैं, एक बारी BJP ਨੂੰ ਵਰਤ ਕੇ देखना चाहिए ਸਾਰੇ ਨੂੰ। आप लास्ट टाइम आपको भी ले आए, ਉਹਦਾ भी देख लिया हाल। अब एक बार चाहिए सबको कि सारे मिलके एक बार फुल बहुमत से इधर BJP को लेकर आए।
ਪਰ BJP ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ, ਜੋ ਕਾਂਗਰਸ ਦਾ ਪਾਰਟ ਰਹੇ ਨੇ, ਜਿਨ੍ਹਾਂ ਦੀ ਫੈਮਿਲੀ ਕਾਂਗਰਸ ਦਾ ਹਿੱਸਾ ਰਹੀ ਹੈ, ਤੇ ਕੀ ਲੱਗਦਾ ਹੈ ਕਿ ਬਿੱਟੂ ਨੂੰ ਲੋਕ ਚੁਣਨਗੇ?
देखो, बिट्टू जी एक दायरा है, एक हिस्सा है कि वे जो मजदार क्या बोलते हैं, बीच के हिस्से हैं, लेकिन काम तो पीछे सेंट्रल नहीं करना है, मोदी जी ने करना है। उनके नेतृत्व में जो भी काम करेंगे सब अच्छा ही होगा, जो जैसे देश में सब जगह अच्छा हो रहा है।
ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ, ਕੌਣ ਜਿੱਤ ਰਿਹਾ ਲੁਧਿਆਣਾ ਤੋਂ?
ਬਿਲਕੁਲ ਸੁਣਾਂਗੇ ਜੀ, ਬਿੱਟੂ ਜਿੱਤਣਗੇ ਜੀ, ਰਵੀ ਬਿੱਟੂ ਜਿੱਤਣਗੇ।
ਕਈ ਤਾਂ ਕਹਿੰਦੇ ਕਿ ਉਹ ਵਿਰੋਧੀ ਕਹਿ ਰਹੇ ਨੇ ਫੋਨ ਨਹੀਂ ਚੁੱਕਦੇ, ਲੋਕਾਂ 'ਚ ਜਾਂਦੇ ਨਹੀਂ ਹੈ, ਹੁਣ ਤਾਂ ਬਸ ਪ੍ਰਚਾਰ ਕਰਨ ਲਈ ਨਿਕਲ ਰਹੇ ਨੇ, ਉਸ ਤੋਂ ਬਾਅਦ ਦਿਖਣਾ ਹੀ ਨਹੀਂ ਉਹਨਾਂ ਨੇ।
ਦੇਖੋ, ਪਤਾ ਕੀ ਹੈ ਜੀ, ਓਪੋਜੀਸ਼ਨ ਹੈ, ਓਪੋਜੀਸ਼ਨ ਕੁਝ ਵੀ ਕਹਿ ਰਹੀ ਹੈ। ਹੁਣ ਆਪਾਂ ਆਪਣਾ ਸਰਕਲ ਲੈ ਲਈਏ, ਸਾਡੇ ਸਰਕਲ ਦੇ ਵਿੱਚ ਕੋਈ ਵੀ ਬੰਦਾ ਐਸਾ ਨਹੀਂ ਹੋਏਗਾ ਜਿਹਨੇ ਕਿਸੇ ਨੇ ਬਿੱਟੂ ਨੂੰ ਫੋਨ ਕੀਤਾ ਤੇ ਬਿੱਟੂ ਨੇ ਨਾ ਫੋਨ ਚੱਕਿਆ ਹੋਵੇ।
ਕਾਂਗਰਸ 'ਚ ਰਹਿ ਕੇ ਵੀ ਤੁਹਾਡਾ ਫੋਨ ਚੁੱਕਦੇ ਸੀ?
ਬਿਲਕੁਲ ਚੁੱਕਿਆ ਜੀ।
ਤੁਸੀਂ BJP ਦਾ ਹਿੱਸਾ ਸੀ, ਉਹ ਕਾਂਗਰਸ 'ਚ ਰਹਿ ਕੇ ਤੁਹਾਡਾ ਫੋਨ ਚੁੱਕਦੇ?
ਹਾਂਜੀ, ਬਿਲਕੁਲ ਚੱਕਦੇ ਸੀ, ਐਸਾ ਕੁਝ ਨਹੀਂ ਹੈਗਾ। ਬਾਕੀ ਵਿਰੋਧੀ ਹੈ, ਗੱਲਾਂ ਕਰਦੇ ਆ, ਕਰਦੇ ਹਨ, ਕੋਈ ਦਿੱਕਤ ਨਹੀਂ ਹੈ।
ਹੁੰਦੇ ਸੀ ਤੁਹਾਡੇ?
ਬਾਕੀ ਤੁਸੀਂ ਅੱਜ ਦੇਖੋ, ਮੋਦੀ ਜੀ ਨੇ ਹਿੰਦੁਸਤਾਨ ਨੂੰ ਕਿੱਥੇ ਪਹੁੰਚਾਤਾ, ਹਿੰਦੁਸਤਾਨ ਕਿੱਥੇ ਸੀ, ਅੱਜ ਫੋਰਨ ਚਲੇ ਜਾਓ, ਕਿੱਥੇ ਚਲੇ ਜਾਓ, ਇੰਡੀਅਨ ਦੀ ਵੈਲਿਊ ਬਣ ਗਈ ਹੈ। ਇੰਡੀਆ ਦਾ ਰੁਪਈਆ ਅੱਗੇ ਨੂੰ ਇਹ ਸੁੱਟ ਦਿੰਦੇ ਸੀ ਫੋਰਨ।
ਵਿਰੋਧੀ ਕਹਿ ਰਹੇ ਲੋਕਤੰਤਰ ਖਤਰੇ 'ਚ ਹੈ ਮੋਦੀ ਦੇ ਰਾਜ 'ਚ।
ਇਹ ਤਾਂ ਦੇਖੋ ਜੀ, ਕਹਿੰਦੀ ਹੈ, ਮੋਦੀ ਸਾਹਿਬ ਨੇ ਕੀ ਲੈਣਾ ਇਹਦੇ ਚੋਂ? ਨਾ ਉਹਨਾਂ ਦੇ ਵਿਚਾਰੇ ਦੇ ਅੱਗੇ ਨਾ ਕੋਈ ਪਿੱਛੇ। ਹੁਣ ਜੋ ਵੀ ਕਰ ਰਹੇ ਮੁਲਕ ਦੇ ਪਿੱਛੇ ਕਰ ਰਹੇ ਨਾ, ਉਹਨਾਂ ਦੀ ਕੋਈ ਆਪਣੀ ਔਲਾਦ ਤਾਂ ਹੈ ਨਹੀਂ।
ਪਰ ਤੁਹਾਨੂੰ ਨਹੀਂ ਲੱਗਦਾ ਕਿਸਾਨ ਜਿਹੜੇ ਰੁਲਦੇ ਪਏ ਨੇ, ਉਹ ਜਿਹੜੇ ਕਿਸਾਨ ਬੈਠੇ ਨੇ ਸ਼ੰਭੂ ਤੇ ਖਨੌਰੀ ਤੇ, ਉਹਨਾਂ ਦਾ ਗੁੱਸਾ ਜੋ ਹੈ ਉਹ ਭਾਰੀ ਪਊਗਾ BJP ਤੇ?
ਦੇਖੋ, BJP ਨੂੰ ਤਾਂ ਚਾਹੀਦਾ, ਕੋਈ ਵੀ ਸਰਕਾਰ ਆਵੇ, ਕਿਸਾਨਾਂ ਦਾ ਜਿਹੜਾ ਵੀ ਮੁੱਦਾ ਹੈ ਉਹਨੂੰ ਸੋਲਵ ਕਰਨਾ ਚਾਹੀਦਾ ਹੈ।
ਕਰਨਾ ਚਾਹੀਦਾ ਹੈ ਨਾ?
ਬਿਲਕੁਲ ਕਰਨਾ ਚਾਹੀਦਾ ਹੈ।
ਕਿਉਂ ਕਿਸਾਨ ਇੱਥੇ ਬੈਠੇ ਹੋਏ ਨੇ ਬਾਰਡਰਸ ਤੇ?
ਦੇਖੋ, ਹੁਣ ਇਲੈਕਸ਼ਨ ਹੈ, ਹੁਣ ਇਲੈਕਸ਼ਨ ਤੋਂ ਬਾਅਦ ਹੀ ਕੋਈ ਮਸਲਾ ਹੱਲ ਹੋਏਗਾ ਨਾ।
ਉਹ ਤਾਂ ਇਲੈਕਸ਼ਨ ਤੋਂ ਪਹਿਲਾਂ ਦੇ ਬੈਠੇ ਹੋਏ ਨੇ, ਉਹ ਕਹਿੰਦੇ ਸੀ ਕਿ ਅਸੀਂ ਇਸ ਇਲੈਕਸ਼ਨ ਤੋਂ ਪਹਿਲੇ ਇਸ ਲਈ ਬੈਠੇ ਤਾਂ ਕਿ ਮੁੱਦੇ ਹੱਲ ਹੋ
ਦੇਖੋ, ਕੁਛ ਦੇਖੋ ਪੋਲੀਟੀਸ਼ਨ ਹੈ, ਕਈ ਪੋਲੀਟੀਸ਼ਨ ਕੋਈ ਹਵਾ ਦੇ ਰਹੇ ਨੇ, ਕੁਛ ਜੈਨੂਅਨ ਹੈ, ਸਾਰਾ ਕੁਝ ਮਿਕਸ ਹੀ ਹੈ।
ਮਿਕਸ ਹੈ।
ਸਾਰਾ ਕੁਝ ਮਿਕਸ ਹੀ।
ਕਿਸਾਨਾਂ ਦਾ ਮੁੱਦਾ ਤੁਹਾਨੂੰ ਕਿਵੇਂ ਲੱਗਦਾ?
ਨਹੀਂ, ਕਿਸਾਨਾਂ ਦਾ ਮੁੱਦਾ ਕੁਝ ਤਾਂ ਹੈ ਔਰ ਕੁਝ ਆਪੋਜੀਸ਼ਨ ਨੇ ਬਣਾਇਆ ਹੋਇਆ ਉਹਨਾਂ ਲਈ ਜੀ।
ਕਿੰਨਾ ਤੁਹਾਨੂੰ ਲੱਗਦਾ ਕਿੰਨਾ ਹੈ ਤੇ ਕਿੰਨਾ ਆਪੋਜੀਸ਼ਨ ਨੇ ਬਣਾਇਆ?
ਥੋੜਾ ਹੈ ਔਰ ਜ਼ਿਆਦਾ ਆਪੋਜੀਸ਼ਨ ਨੇ ਬਣਾਇਆ ਜੀ।
ਮੈਡਮ ਐਸਾ ਹੈ,
ਵਿਕਾਸ ਰੁਕਦਾ ਇਹਨਾਂ ਚੀਜ਼ਾਂ ਨਾਲ। ਦੇਖੋ ਕਿ ਅੱਜ
ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ, ਜੋ ਅਸੀਂ ਵਾਰ-ਵਾਰ BJP ਦੇ ਮੂੰਹੋਂ ਸੁਣਦੇ ਸੀ।
ਕਾਰਾਂ ਤੇ ਘੁੰਮਦੇ ਆ ਜੀ ਉੱਥੇ ਪੂਰੇ, ਮੈਨੂੰ ਤਾਂ ਨਹੀਂ ਲੱਗਦਾ ਕਿ ਟੋਟਲੀ ਕਿਸਾਨ ਬੈਠਾ ਹੈ। ਅਸੀਂ ਤਾਂ ਕਹਿੰਦੇ ਹਾਂ ਉੱਥੇ
ਨਹੀਂ, ਕਿਸਾਨ ਮਹਿੰਗੀਆਂ ਮਹਿੰਗੀਆਂ ਕਾਰਾਂ ਤੇ ਘੁੰਮਦੇ ਨੇ, ਉਹ ਆਮਦਨ ਦੁੱਗਣੀ ਕੀਤੀ ਹੈ ਮੋਦੀ ਜੀ ਨੇ, ਇਸ ਲਈ ਘੁੰਮਦੇ ਨੇ।
ਨਹੀਂ, ਆਮਦਨ ਦੁੱਗਣੀ ਦੀ ਗੱਲ ਨਹੀਂ ਹੁੰਦੀ ਜੀ ਕਿ ਫਸਲ ਤਾਂ ਹੋ ਹੀ ਰਹੀ ਹੈ ਔਰ ਕੰਮ ਵੀ ਹੋ ਰਹੇ ਨੇ, ਸਾਰਾ ਸਿਸਟਮ ਵੀ ਹੋ ਰਿਹਾ ਹੈ।
ਕਿਸਾਨ ਕਹਿੰਦਾ ਇੰਨਾ ਨੁਕਸਾਨ ਹੋ ਜਾਂਦਾ ਫਸਲ ਦਾ, ਮੌਸਮ ਦਾ, ਉਹ ਜੋ ਕੀਟਨਾਸ਼ਕ ਹੁੰਦੇ ਨੇ ਉਹ ਇੰਨੇ ਨੁਕਸਾਨ ਕਰ ਜਾਂਦੇ ਨੇ, ਪਰ ਉਹਨਾਂ ਨੂੰ ਮਿਲਦਾ ਨਹੀਂ ਹੈ, ਫਸਲਾਂ ਦਾ ਮੁੱਲ ਨਹੀਂ ਮਿਲਦਾ, ਨਾ ਉਹਨਾਂ ਨੂੰ ਉਸ ਤੋਂ ਬਾਅਦ ਪੈਸੇ ਦਿੱਤੇ ਜਾਂਦੇ ਨੇ, ਮੁਆਵਜ਼ਾ ਮਿਲਦਾ।
ਇਹ ਤਾਂ ਬੈਠ ਕੇ ਗੱਲ ਹੁੰਦੀ ਜਾਂ ਇਸ ਤਰ੍ਹਾਂ ਜਨਤਾ ਨੂੰ ਪਰੇਸ਼ਾਨ ਕਰਕੇ ਗੱਲ ਹੁੰਦੀ ਹੈ? ਅੱਜ ਤੁਸੀਂ ਦਿੱਲੀ ਜਾਣਾ ਹੋਏ, ਪਹੁੰਚ ਜਾਓਗੇ ਟਾਈਮ ਤੇ, ਮੈਨੂੰ ਦੱਸੋ?
ਉਹ ਕਹਿੰਦੇ ਸੀ ਤਾਂ ਮਿਲਣਾ ਚਾਹੁੰਦੇ ਸੀ। ਤੁਹਾਨੂੰ ਵੀ ਪਤਾ ਕਿ ਸ਼ੰਭੂ ਤੇ ਜਦੋਂ ਬੈਠੇ, ਜਦੋਂ ਉਹ ਖਨੌਰੀ ਤੇ ਬੈਠੇ, ਉਸ ਤੋਂ ਪਹਿਲਾਂ ਮੀਟਿੰਗਸ ਵੀ ਹੋਈਆਂ, ਚੰਡੀਗੜ੍ਹ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਕੇਂਦਰੀ ਮੰਤਰੀ ਪਹੁੰਚਦੇ ਨੇ, ਪਰ ਕਹਿੰਦੇ ਕਿ ਜਿਹੜਾ ਮੁੱਦਿਆਂ ਤੇ ਗੱਲ ਹੋ ਚੁੱਕੀ ਸੀ ਉਹਨਾਂ ਮੁੱਦਿਆਂ ਤੇ ਮੰਨੇ ਹੀ ਨਹੀਂ ਹੈ।
ਨਹੀਂ, ਮੁੱਦੇ ਤਾਂ ਮੰਨੇ ਜਾਂਦੇ ਜੀ। ਹੁਣ ਆਪਣਾ ਮੁੱਦੇ ਸਾਰੇ ਨਹੀਂ ਨਾ ਮੰਨੇ ਜਾਂਦੇ, ਉਹਨਾਂ ਨੂੰ ਟਾਈਮ ਲੱਗਦਾ, ਸਿਸਟਮ ਚਾਹੀਦਾ ਸਾਰਾ ਕੁਝ।
तो मैडम, हम ये कहना चाहते हैं, सुनो बात है कि जैसे कि कहते हैं सड़कों पे बैठ के कोई रेल रोक के उससे मुद्दा हल नहीं होना। कोई अपना अलग अलग से कोई जगह पे जाके जब पर्टिकुलर उसमें अपना प्रोटेस्ट कर सकते किसान, लेकिन सड़क रोकने का, रेल रोकने का ये तो तरीका सही वाजिब नहीं है।
रोज इमरजेंसी में लोग दिल्ली
ਆਮ ਜਨਤਾ ਨੂੰ
होता है, आदमी
जा रहे हैं।
ਕਿਸੇ ਨੂੰ ਐਮਰਜੈਂਸੀ ਹੈ, ਉਹ ਕਿਸ ਤਰ੍ਹਾਂ ਪਹੁੰਚੇਗਾ ਜੀ ਦਿੱਲੀ?
परेशान होती है इमरजेंसी पर। उसके अलावा जो आप कहते हैं बिट्टू के बारे में, बिट्टू का है मैडम, अगर यहाँ पे सरकार आपकी सरकार है, भगवंत मान की सरकार है पंजाब में, अगर यहाँ पे मतलब ना बिट्टू जी जो है अपना MP seat से जीत जाए तो सेंटर से जो भी हमारे कुछ ना कुछ हमारे यहाँ पे आ सकती है, जो भी फैसिलिटी मिल सकती है।
ਠੀਕ ਹੈ, ਤੁਹਾਨੂੰ ਲੱਗਦਾ ਬਿੱਟੂ ਜੇ ਤੁਸੀਂ ਕਿਸਾਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਸੀ, ਤੁਸੀਂ ਵਾਰ-ਵਾਰ ਕਹਿ ਰਹੇ ਸੀ।
ਮੈਂ ਦੱਸਦਾ, ਦੇਖੋ, ਇੱਕ ਚੀਜ਼ ਨੂੰ ਅਸੀਂ ਮੁੱਦਾ ਬਣਾਉਂਦੇ ਹਾਂ, ਅਸੀਂ ਵੀ ਪ੍ਰੈਸ ਨਾਲ ਇਨਵੋਲਵਡ ਹਾਂ ਸਾਰੇ ਹਾਂ।
ਹਾਂ,
ਕੀ ਪੰਜਾਬ ਦੇ ਵਿੱਚ ਸਿਰਫ ਇਕੱਲਾ ਕਿਸਾਨਾਂ ਦਾ ਹੀ ਮੁੱਦਾ? ਨੰਬਰ 1। ਨੰਬਰ 2, ਪੰਜਾਬ ਦੇ ਵਿੱਚ ਟ੍ਰੇਡ ਹੈ, ਬਿਜ਼ਨਸ ਹੈ। ਮੈਂ ਕਦੇ ਪ੍ਰੈਸ ਰਿਪੋਰਟਰਾਂ ਨੂੰ ਘੱਟ ਹੀ ਬੋਲਦੇ ਵੇਖਿਆ ਵੀ ਤੁਸੀਂ ਇਹਨਾਂ ਨੂੰ ਕੁਐਸਚਨ ਪੁੱਛਿਆ ਵੀ ਤੁਹਾਡੀ ਇੰਡਸਟਰੀ ਦਾ ਕੀ ਹਾਲ ਹੈ, ਤੁਹਾਡੀ ਇੰਡਸਟਰੀ ਕਿੰਨੀ ਰੁਲੀ ਹੈ।
ਨਹੀਂ, ਅਸੀਂ ਬਿਲਕੁਲ ਨਹੀਂ, ਅਸੀਂ ਬਿਲਕੁਲ ਪੁੱਛਦੇ ਹਾਂ।
ਨਹੀਂ ਨਹੀਂ, ਹੁਣ ਤੁਸੀਂ ਪੂਰਾ ਜਵਾਬ ਲਓ ਨਾ ਇਹਦਾ ਫਿਰ।
ਨਹੀਂ, ਮੈਂ ਉਹੀ ਕਹਿ ਰਹੀ ਕਿ ਕਿਸਾਨਾਂ ਨੂੰ ਇਗਨੋਰ ਕਰ ਦਿੱਤਾ ਜਾਵੇ ਜਦੋਂ BJP ਨੂੰ ਅਸੀਂ ਸਵਾਲ ਕਰਦੇ ਹਾਂ।
ਨਹੀਂ, ਇਹੀ ਤਾਂ ਗੱਲ ਹੈ। ਜਦੋਂ ਤੁਹਾਨੂੰ ਅੱਗੋਂ ਇਹ ਕਹਿ ਤਾ ਜਾਵੇ ਵੀ ਇੰਡਸਟਰੀ ਬਾਰੇ ਕਿਉਂ ਨਹੀਂ ਗੱਲ ਕਰਦੇ, ਡਿਵੈਲਪਮੈਂਟ ਬਾਰੇ ਕਿਉਂ ਨਹੀਂ ਗੱਲ ਕਰਦੇ। ਮੈਂ ਕਹਿੰਦਾ ਅੰਦੋਲਨ ਚਲਾਇਆ ਇਹਨਾਂ ਨੇ, ਅਸੀਂ ਇਹਨਾਂ ਦੇ ਨਾਲ ਰਲਦੇ ਹਾਂ। ਇਹ ਅੰਦੋਲਨ ਚਲਾਉਣ ਵੀ ਸਾਨੂੰ ਵਧੀਆ ਬੀਜ ਦਿਓ, ਸਾਨੂੰ ਵਧੀਆ ਖਾਦਾਂ ਦਿਓ, ਸਾਡੀ ਪ੍ਰੋਡਕਸ਼ਨ ਵਧਾਓ।
ਉਹ ਤਾਂ ਪੰਜਾਬ 'ਚ ਜਦੋਂ ਨਹੀਂ ਨਹੀਂ, ਬਿਲਕੁਲ, ਮੈਂ ਉਹੀ ਜਦੋਂ ਗੱਲ ਕਰ ਰਹੀ ਸੀ, ਉਹਨਾਂ ਨੂੰ ਮੈਂ ਸਵਾਲ ਕੀਤਾ ਸੀ ਕਿ ਉਹ ਕਹਿੰਦੇ ਕਿ ਜਿਹੜੇ ਦਵਾਈਆਂ ਦੇ ਦਿੱਤੀਆਂ ਜਾਂਦੀਆਂ, ਸਪਰੇਅ ਜਿਹੜੀ ਦਿੱਤੀ ਜਾਂਦੀ, ਉਹ ਠੀਕ ਨਹੀਂ ਹੁੰਦੀ, ਉਹ ਸੂਬਾ ਸਰਕਾਰ ਖਿਲਾਫ protets ਕਰ ਜੀ।
ਕਦੀ ਇੱਕ ਮੁੱਦਾ ਉੱਠਿਆ? ਤੁਸੀਂ ਮੇਰੀ ਗੱਲ ਹੀ ਨਹੀਂ, ਮੇਰੀ ਗੱਲ ਤੇ ਤੁਸੀਂ ਆ ਹੀ ਨਹੀਂ ਰਹੇ। ਨੰਬਰ 1 ਤੇ ਜਦੋਂ ਗੱਲ ਚੱਲਦੀ ਹੈ ਕਿਸਾਨਾਂ ਦੀ ਚੱਲਦੀ ਹੈ, ਚਲੋ ਉਹ ਸਾਡੇ ਪਾਰਟ ਨੇ, 80% ਲੋਕ ਇੱਥੇ ਡਿਪੈਂਡੈਂਟ ਨੇ, ਪਰ ਉਹਦਾ ਮਤਲਬ ਕਿ ਪੰਜਾਬ 'ਚ ਕੋਈ ਮੁੱਦਾ ਹੀ ਹੈ ਨਹੀਂ, ਕੋਈ ਡਿਵੈਲਪਮੈਂਟ ਦਾ ਮੁੱਦਾ ਨਹੀਂ। ਅੱਜ ਤੁਸੀਂ ਉਹਨਾਂ ਨੇ ਛੋਟੀ ਜਿਹੀ ਗੱਲ ਕੀਤੀ, ਮੈਂ ਦਿੱਲੀ ਜਾਣਾ, ਮੈਨੂੰ 9 ਘੰਟੇ ਲੱਗਦੇ ਨੇ, ਕਿਸ ਤਰ੍ਹਾਂ ਪਹੁੰਚਾਂਗੇ?
ਕਿਸ ਤਰ੍ਹਾਂ ਪਹੁੰਚਾਂਗੇ ਦੱਸੋ?
ਨੰਬਰ 2 ਤੇ ਇੰਡਸਟਰੀ ਦੀ ਵੀ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ। ਮੈਂ ਇੱਕ ਵਾਰੀ ਇਹਨਾਂ ਨੂੰ ਮਿਲਿਆ ਸੀ ਕਿਸਾਨਾਂ ਨੂੰ ਆਪ, ਮੈਂ ਕਿਹਾ ਵੀ ਤੁਹਾਡੀ ਜਿਹੜੀ ਇਹ ਪ੍ਰੋਬਲਮ ਹੈ, ਤੁਸੀਂ ਸੋਚਦੇ ਹੋ ਜਸਟੀਫਾਈ ਆ? ਮੈਂ ਕਿਹਾ ਅੱਜ ਤੱਕ ਕਦੀ ਵੀ ਤੁਸੀਂ ਇਹ ਕਿਹਾ ਵੀ ਅੰਦੋਲਨ ਕੀਤਾ ਵੀ ਸਾਨੂੰ ਚੰਗੇ ਬੀਜ ਦਿਓ, ਅਸੀਂ ਚੰਗੀਆਂ ਫਸਲਾਂ ਬੀਜੀਏ, ਸਾਡੀ ਪ੍ਰੋਡਕਸ਼ਨ ਵਧੇ, ਸਾਡੀ ਇਨਕਮ ਵਧੇ, ਇਹਦੇ ਬਾਰੇ ਤੁਸੀਂ ਕਿਉਂ ਨਹੀਂ ਗੱਲ ਕਰਦੇ?
ਤੁਸੀਂ ਦੱਸੋ ਕਿ ਮੋਦੀ ਸਰਕਾਰ ਦੇ ਰਾਜ 'ਚ ਇਹਨਾਂ 10 ਸਾਲਾਂ 'ਚ ਲੁਧਿਆਣਾ ਦੀ ਇੰਡਸਟਰੀ ਕਿੱਥੇ ਪਹੁੰਚੀ ਹੈ?
ਮੈਂ ਦੱਸ ਦਿੰਦਾ ਤੁਹਾਨੂੰ,
ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਹੈ ਲੁਧਿਆਣਾ ਨੂੰ, ਲੁਧਿਆਣਾ ਦੀ ਇੰਡਸਟਰੀ ਦੀ ਹਰ ਪਾਸੇ ਗੱਲ ਹੁੰਦੀ ਹੈ, ਪਰ
ਸਵਾਲ ਤੇ ਤੁਸੀਂ ਉੱਥੇ ਹੀ ਆ ਗਏ ਫਿਰ
जब जब जिताया,
आज की डेट पंजाब की इंडस्ट्री जीरो है।
ਜਿਹੜਾ ਮੈਂ ਜ਼ੀਰੋ ਆ।
क्योंकि इधर कोई जिताया कोई नहीं BJP.
ਤੁਸੀਂ ਮੇਰੀ ਗੱਲ ਨਹੀਂ ਸਮਝੇ।
आज की डेट में देखो, लुधियाना के अंदर ही कोई बड़ी इंडस्ट्री है जिसमें कोई 10-20 हज़ार 50,000 बंदा काम करता हो?
ਕੋਈ ਇੰਡਸਟਰੀ ਆਈ ਹੈ?
कोई है ही नहीं।
ਮੈਂ ਵੀ ਉਹੀ ਪੁੱਛ ਰਹੀ ਕਿਉਂਕਿ ਕੋਵਿਡ ਦੇ ਟਾਈਮ 'ਚ ਕਾਫੀ ਇੰਡਸਟਰੀ ਬੰਦ ਹੋਈ ਤੇ ਲਗਾਤਾਰ ਜੋ ਇੰਡਸਟਰੀ ਹੈ ਉਹ ਜਿਹੜੇ ਇੰਡਸਟਰੀ ਨਿਘਾਰ ਵੱਲ ਜਾ ਰਹੀ ਹੈ, ਕਿ ਮੋਦੀ ਸਰਕਾਰ ਨੇ 10 ਸਾਲਾਂ 'ਚ ਕੋਈ ਸੁਧਾਰ ਨਹੀਂ ਕੀਤਾ, ਕੋਈ ਐਸਾ ਤੁਹਾਨੂੰ ਗ੍ਰਾਂਟ ਮਿਲੀ ਹੋਵੇ?
ਉਹਦੇ ਬਾਰੇ ਤੇ ਕਦੀ ਇਹ ਸੈਮੀਨਾਰ ਹੁੰਦੇ ਨਹੀਂ। ਨਹੀਂ ਨਹੀਂ, ਇਹ ਤੁਸੀਂ ਕੁਐਸਚਨ ਨੂੰ ਘੁਮਾ ਰਹੇ ਹੋ, ਬਿਲਕੁਲ ਗਲਤ ਕਰ ਰਹੇ ਹੋ।
ਨਹੀਂ
ਜਿਹੜੀ ਮਤਲਬ ਸਰਕਾਰ ਮੌਜੂਦਾ ਸਰਕਾਰ ਹੈ ਉਹੀ ਕਰੇਗੀ ਨਾ।
ਜਿਹੜਾ ਕੁਐਸਚਨ ਤੁਹਾਡਾ ਇਹ ਹੈ, ਤੁਸੀਂ ਕੁਐਸਚਨ ਕਿਸਾਨਾਂ ਦਾ ਪੁੱਛਦੇ ਹੋ, ਹੁਣ ਇੰਡਸਟਰੀ ਦਾ ਕੁਐਸਚਨ ਤੁਸੀਂ ਤਾਂ ਨਹੀਂ ਪੁੱਛਿਆ ਅਤੇ ਅਸੀਂ ਰੇਜ਼ ਕੀਤਾ। ਇੰਡਸਟਰੀ ਹੈ, ਬਿਜ਼ਨਸ ਹੈ, ਸਭ ਕੁਝ ਹੈ। ਡਿਵੈਲਪਮੈਂਟ ਸਾਡੀ ਸਟੇਟ ਦੀ ਟੈਕਸ ਤੋਂ ਹੋਣੀ ਹੈ। ਟੈਕਸ ਕਿੱਥੋਂ ਆਉਣਾ? ਕਿੰਨਾ ਟੈਕਸ ਦਿੰਦਾ ਫਾਰਮਰ ਤੇ ਇੰਡਸਟਰੀਲਿਸਟ?
ਨਹੀਂ, ਤੁਸੀਂ ਮੈਂ ਉਹੀ ਸਵਾਲ ਪੁੱਛ ਰਹੀ, 10 ਸਾਲਾਂ 'ਚ, 10 ਸਾਲਾਂ 'ਚ ਇੰਡਸਟਰੀ ਦਾ ਕਿੰਨੀ ਗਰੋਥ ਹੋਈ ਹੈ ਲੁਧਿਆਣਾ?
ਮੇਰੀ ਗੱਲ ਨਹੀਂ, ਨਹੀਂ, ਡਿਵਾਈਡ ਕਰੋ। ਮੈਂ ਦੱਸਦਾ ਤੁਹਾਨੂੰ, ਮੈਂ ਤੁਹਾਨੂੰ ਡਾਟਾ ਦਿੰਦਾ ਉਹਦਾ, ਮੈਂ ਡਾਟਾ ਦਿੰਦਾ ਤੁਹਾਨੂੰ। ਤੁਹਾਡੀ 13.33% ਇੰਡਸਟਰੀ ਜਿਹੜੀ ਲੁਧਿਆਣੇ ਦੀ ਆ, ਉਹ ਡਾਊਨ ਹੋਈ ਆ। ਕਦੀ ਇਹ ਕਿਸੇ ਐਂਕਰ ਨੂੰ ਪਤਾ ਇਸ ਚੀਜ਼ ਦਾ? ਨੰਬਰ 2, ਜਿਹੜਾ ਸਭ ਤੋਂ ਵੱਡੀ ਜਿਹੜੀ ਦੇਖਣ ਵਾਲੀ ਚੀਜ਼ ਆ, ਤੁਸੀਂ ਇੰਡਸਟਰੀ ਦੀ ਗੱਲ ਕਰਦੇ ਹੋ ਹੁਣ ਵੀ ਅਸੀਂ ਇੰਡਸਟਰੀ ਦੇ ਕੀਤਾ, ਇੰਡਸਟਰੀ ਉਹ ਕੀਤਾ। 27 ਇੰਡਸਟਰੀ ਸਾਡੀਆਂ ਟੌਪ ਕਲਾਸ ਐਸ ਯੂਪੀ ਜਾ ਵੜੀਆਂ।
ਕਦੀ ਕਿਸੇ ਐਂਕਰ ਨੇ ਕਿਹਾ ਕਿ ਕਿਉਂ ਗਈਆਂ?
ਬਿਲਕੁਲ, ਅਸੀਂ ਦੇਖਿਆ ਲੁਧਿਆਣਾ ਦੇ ਬਹੁਤ ਸਾਰੇ।
ਪੁੱਛੋ। ਪੁੱਛਦੇ ਹੋ, ਇੱਕੋ ਹੀ ਸਵਾਲ ਪੁੱਛਦੇ ਹੋ, ਕਿਸਾਨ ਨੂੰ ਮੁੱਦਾ ਬਣਾ ਕੇ ਤੁਹਾਡੇ ਸਵਾਲ ਪੁੱਛੀ ਜਾ ਰਹੇ ਹੋ।
ਤੁਸੀਂ ਇਹ ਦੇਖੋ ਨਾ ਕਿ ਕਿਸਾਨ ਘੇਰਦੇ ਨਹੀਂ ਹੈ, ਕਿਸਾਨ BJP ਨੂੰ।
ਕਿਸਾਨ ਸਾਡੀ ਜਾਨ ਹੈ, ਕਿਸਾਨ ਪੰਜਾਬ ਦੀ ਜਾਨ ਹੈ, ਨੋ ਡਾਊਟ, ਕਿਸਾਨ ਸਾਡੇ ਲਈ ਸਾਰਾ ਕੁਝ ਹੈ, ਪਰ ਲੇਕਿਨ ਕਿਸਾਨ ਨੂੰ ਬਜਾਏ ਕਿ ਵਿਗੜਾਉਣ ਨਾਲੋਂ, ਉਹਨੂੰ ਗਲਤ ਪਾਸੇ ਲਾਉਣ ਨਾਲੋਂ, ਉਹਨੂੰ ਚੰਗੀ ਇੱਕ ਟ੍ਰੇਨਿੰਗ ਦੇਣ, ਚੰਗੇ ਇੰਸਟੀਟਿਊਸ਼ਨ ਬਣਾਉਣ, ਉਹਨਾਂ ਵਾਸਤੇ ਚੰਗੀ ਇੰਡਸਟਰੀ ਲਾਉਣ।
ਬਿਲਕੁਲ।
ਐਗਰੀਕਲਚਰ ਇੰਡਸਟਰੀ ਦੀ ਗੱਲ ਕੀਤੀ ਕਦੀ ਕਿਸੇ ਨੇ? ਜਿੰਨਾ ਚਿਰ ਤੁਹਾਡੀ ਐਗਰੀਕਲਚਰ ਇੰਡਸਟਰੀ ਡਿਵੈਲਪ ਨਹੀਂ ਹੁੰਦੀ, ਤੁਸੀਂ ਪੰਜਾਬ 'ਚ ਕੁਝ ਨਹੀਂ ਕਰ ਸਕਦੇ। ਇਹ ਮੇਰੀ ਗੱਲ ਨੋਟ ਕਰ ਲਓ।
ਹਾਂ ਬਿਲਕੁਲ, ਕਿੰਨੇ ਮਤਲਬ ਇਹ ਕੇਂਦਰ ਸਰਕਾਰ ਕਰੂਗੀ? ਪੰਜਾਬ ਸਰਕਾਰ
ਕੇਂਦਰ ਸਰਕਾਰ ਕੋ ਕਦੀ ਇਹ ਮੁੱਦੇ ਲੈ ਕੇ ਜਾਓਗੇ ਤੇ ਫੇਰ ਹੀ ਹੋਊ।
ਨਹੀਂ ਮੁੱਦੇ ਲੈ ਕੇ ਜਾਂਦੇ ਕਿਸਾਨ?
ਕੌਣ ਜਾਂਦਾ? ਕਿਹੜਾ ਕਿਸਾਨ ਗਿਆ ਦੱਸੋ?
ਮੌਜੂਦਾ ਸਰਕਾਰ ਕਿਹੜੀ ਜਾਂਦੀ ਹੈ?
ਜੋ ਸੈਂਟਰ 'ਚ ਸਰਕਾਰ ਹੈ ਜੀ, ਉਹ ਸਟੇਟ 'ਚ ਹੋਣੀ ਚਾਹੀਦੀ ਹੈ ਤਾਂ ਕੰਮ ਹੋਣਗੇ।
ਕਿਹੜਾ ਕਿਸਾਨ ਗਿਆ? ਚਲੋ ਕੋਈ ਕਿਸਾਨਾਂ ਦੀ ਜਥੇਬੰਦੀ ਦਿਖਾਓ ਜਿਹੜੀ ਇਹ ਗਈ ਹੋ ਜਾ ਕੇ ਸੈਂਟਰ ਕੋਲ।
ਮਤਲਬ ਕਿਸਾਨ ਤੁਹਾਨੂੰ ਲੱਗਦਾ ਕਿ ਸਹੀ ਮੁੱਦਿਆਂ ਤੇ ਫਾਈਟ ਨਹੀਂ ਕਰ ਰਹੇ?
ਮੈਂ ਤੁਹਾਨੂੰ ਕਿਹਾ ਹੀ ਨਹੀਂ ਇੱਕ ਵਾਰੀ ਵੀ ਗੱਲ। ਤੁਹਾਡਾ ਆਪਣਾ ਹੀ ਸਵਾਲ ਹੈ, ਤੁਹਾਡਾ ਆਪਣਾ ਹੀ ਜਵਾਬ ਹੈ।
ਨਹੀਂ ਸਰ, ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਗੱਲ ਕਰ ਰਹੇ ਹੋ, ਇਸ ਕਰਕੇ ਮੈਂ ਸਵਾਲ ਕਰ ਰਹੀ।
ਨਹੀਂ ਨਹੀਂ ਨਹੀਂ, ਮੈਂ ਦੋਨਾਂ ਦੀ ਫੇਵਰ ਤੁਸੀਂ ਹਾਂ,
ਤੁਸੀਂ ਇੰਡਸਟਰੀ ਦੀ ਅਸੀਂ ਗੱਲ ਕਰ ਰਹੇ ਹਾਂ। ਅਸੀਂ ਕਈ ਵਾਰੀ ਦੇਖਿਆ ਕਿ ਲੁਧਿਆਣਾ ਦੇ ਜਿਹੜੇ ਇੰਡਸਟਰੀਲਿਸਟ ਨੇ ਉਹ ਯੋਗੀ ਕੋਲ ਵੀ ਜਾਂਦੇ ਨੇ, ਕੈਪਟਨ ਦੀ ਸਰਕਾਰ 'ਚ ਵੀ ਗਏ।
ਇਹ ਕਿਉਂ ਨਹੀਂ ਜਾਂਦੇ?
ਦੂਜੀ ਮੀਟਿੰਗ ਜਿਹੜੀ ਹੈ ਉਹ ਅਸੀਂ ਦੇਖਿਆ ਕਿ ਉਹ ਭਗਵੰਤ ਮਾਨ ਦੀ ਸਰਕਾਰ 'ਚ ਵੀ ਇੰਡਸਟਰੀਲਿਸਟ ਜਿਹੜੇ ਨੇ ਉਹ ਆਦਿੱਤਿਆਨਾਥ ਯੋਗੀ ਦੇ ਨਾਲ ਮੁਲਾਕਾਤ ਕਰ ਰਹੇ ਨੇ।
ਤੁਸੀਂ ਸਵਾਲ ਨੂੰ ਹੀ ਉੱਧਰ ਲੈ ਜਾਂਦੇ ਹੋ। ਐਗਰੀਕਲਚਰ ਜਿੰਨੀ ਕਿਸਾਨ ਜਥੇਬੰਦੀਆਂ, ਅਸੀਂ ਇਹਨਾਂ ਦੇ ਨਾਲ ਚੱਲਦੇ ਹਾਂ। ਇਹਨਾਂ ਨੂੰ ਕਹੋ, ਪੁੱਛੋ ਵੀ ਜਾ ਕੇ ਕਦੀ ਸੈਂਟਰ ਨੂੰ ਕਿਹਾ ਵੀ ਇੱਥੇ ਐਗਰੀਕਲਚਰ ਇੰਡਸਟਰੀ ਲਾਓ। ਤੁਹਾਡੀ ਗਰੋਥ ਹੀ ਐਗਰੀਕਲਚਰ ਇੰਡਸਟਰੀ ਤੇ ਹੈ। ਤੁਹਾਡੀ ਸਟੇਟ ਐਗਰੀਕਲਚਰ ਗਰੋਥ ਹੈ। ਜਿੰਨੀ ਗਰੋਥ ਵਧੂਗੀ, ਜਿੰਨੇ ਬੀ ਵਧਣਗੇ, ਜਿੰਨੀਆਂ ਡਿਵੈਲਪਮੈਂਟਸ ਹੋਣਗੀਆਂ, ਉਨੀ ਜ਼ਿਆਦਾ ਤੁਹਾਡੀ ਪੰਜਾਬ ਦੀ ਡਿਵੈਲਪਮੈਂਟ ਦਾ ਇੱਕੋ ਜ਼ਰੀਆ ਹੁੰਦਾ ਕਿਸੇ ਸਟੇਟ ਦੀ ਤਰੱਕੀ ਦਾ, ਉਹ ਹੁੰਦਾ industrial development. Industrial development means tax. ਜੇ ਸਟੇਟ, ਮੈਂ ਹੁਣ ਮੇਰੇ ਕੋਲ ਟੈਕਸ ਹੈ ਨਹੀਂ, ਤੁਹਾਡਾ ਕੀ ਕਰੂਗਾ ਚੈਨਲ ਉੱਥੇ? ਮੈਂ ਪੈਸੇ ਪੇ ਕਰੂੰਗਾ, ਫਿਰ ਅਸੀਂ ਸਾਰੇ ਲੋਕ ਉਹਦਾ ਬੈਨੀਫਿਟ ਉਠਾਵਾਂਗੇ। ਉਹ ਜਿਹੜਾ ਬੈਨੀਫਿਟ ਹੈ, that is called development. ਫਿਰ
ਤੁਸੀਂ ਦੱਸੋ, ਇੰਡਸਟਰੀ ਦਾ ਹੁਣ ਤਾਂ ਹੀ ਭਲਾ ਹੋਊਗਾ ਅਗਰ ਇੱਥੋਂ ਬਿੱਟੂ ਜੀ ਜਿੱਤਦੇ ਨੇ।
ਹੁਣ ਜਾਂ ਬਿੱਟੂ ਜੀ ਦਾ ਸਵਾਲ ਪੁੱਛ ਲਓ ਜਾਂ ਕਿਸਾਨਾਂ ਦਾ ਸਵਾਲ ਜਾਂ ਇੰਡਸਟਰੀ ਦਾ ਸਵਾਲ ਪੁੱਛੋ, ਕਿ ਤਿੰਨਾਂ ਦਾ।
ਮੈਂ ਹੁਣ ਤੁਹਾਨੂੰ ਬਿੱਟੂ ਜੀ ਦਾ ਸਵਾਲ ਪੁੱਛਿਆ, ਮੈਂ ਤੁਹਾਨੂੰ ਪੁੱਛਿਆ ਕਿ ਅਗਰ ਇੰਡਸਟਰੀ ਲੁਧਿਆਣਾ ਦੀ ਤਾਂ ਹੀ ਪ੍ਰਫੁੱਲਿਤ ਹੋਊਗੀ ਅਗਰ ਇੱਥੋਂ ਬਿੱਟੂ ਜੀ ਜਿੱਤਦੇ ਨੇ।
ਹਾਂ ਚਲੋ ਮੈਂ ਦੱਸਦਾ। ਚਲੋ ਕੱਲ੍ਹ ਨੂੰ ਬਿੱਟੂ ਜਿੱਤ ਕੇ ਚਲੇ ਜਾਂਦੇ ਨੇ, ਅਸੀਂ ਇਹਨਾਂ ਨੂੰ ਇਹ ਕਹਿ ਸਕਦੇ ਹਾਂ ਕਿ ਤੁਸੀਂ ਐਗਰੀਕਲਚਰ ਇੰਡਸਟਰੀ ਦੀ ਗੱਲ ਕਰੋ, ਚੰਗੇ ਬੀਜਾਂ ਦੀ ਗੱਲ ਕਰੋ, ਇਹਨਾਂ ਦੀ ਪ੍ਰੋਡਕਸ਼ਨ ਵਧਾਓ। ਜਿੰਨਾ ਚਿਰ ਫਾਰਮਰ ਦੀ ਪ੍ਰੋਡਕਸ਼ਨ ਨਹੀਂ ਵਧੇਗੀ, ਫਾਰਮਰ ਸੌਖਾ ਨਹੀਂ ਹੋ ਸਕਦਾ। ਇਹ ਐਵੇਂ ਗੱਲਾਂ ਹੀ ਨੇ ਜਿਹਨਾਂ ਕੋਲ ਕਾਰਾਂ, ਕਰਜ਼ੇ ਵੀ ਉਹਨਾਂ ਦੇ ਚੜ੍ਹੇ ਹੋਏ ਨੇ। ਇਹ ਵੀ ਤੇ ਨਾਲ ਦੇਖੋ ਨਾ ਵੀ ਨਾਲ ਕਰਜ਼ੇ ਵੀ ਤੇ ਚੜ੍ਹੇ ਹੋਏ ਨੇ।
ਅਸੀਂ ਤਾਂ ਇਹ ਕਰ ਕਹਿ ਹੀ ਨਹੀਂ ਰਹੇ ਕਾਰਾਂ ਨੇ, ਤਾਂ ਤੁਹਾਡੇ ਹੀ ਜੋ ਸਾਥੀ ਨੇ ਉਹੀ ਗੱਲਾਂ ਕਰ ਰਹੇ ਸੀ। ਮੈਂ ਇਸ ਤੇ ਹੋਰ ਬਹਿਸ ਨਾ ਨਹੀਂ ਜਾਂ ਇੱਥੇ ਹੋਰ ਬਹਿਸ ਲੰਬੀ ਨਹੀਂ ਅਸੀਂ ਕਰਨਾ ਚਾਹੁੰਦੇ। ਬਸ ਇਹ ਦੱਸੋ ਕਿ ਅਗਰ ਸੈਂਟਰ 'ਚ ਮੋਦੀ ਸਰਕਾਰ ਹੈ, ਅਗਰ ਲੁਧਿਆਣਾ 'ਚ ਐਮਪੀ ਨਹੀਂ ਬਣਦਾ, ਅਗਰ BJP ਦਾ ਨਹੀਂ ਬਣਿਆ 2019 'ਚ ਵੀ, ਤੇ ਕੋਈ ਫਾਇਦਾ ਨਹੀਂ ਹੋਊਗਾ, ਐਮਪੀ ਬਣੂਗਾ ਤਾਂ ਹੀ ਉਹ ਗੱਲ ਹੋ ਪਾਊਗੀ।
ਤਾਂ ਫਿਰ ਕੀ ਫਾਇਦਾ ਸਾਨੂੰ ਜਿੰਨਾ ਚਿਰ ਜੇ ਮੇਰੀ ਗੱਲ ਸੁਣੋ, ਨਹੀਂ ਨਹੀਂ ਨਹੀਂ, ਹਰ ਜਿੱਤਣ ਜਾਂ ਹਾਰਨ, ਜਿੱਤਣ ਜਾਂ ਹਾਰਨ ਨਹੀਂ ਨਹੀਂ ਨਹੀਂ, ਇਹ ਸਾਨੂੰ ਸਾਡੇ ਐਂਕਰਾਂ ਦੀ ਇਹੀ ਵੱਡੀ ਪ੍ਰੋਬਲਮ ਆ ਗਈ।
ਕਿਉਂਕਿ ਇੱਥੇ ਕਈ ਕਹਿ ਰਹੇ ਸੀ ਕਿ ਬਿੱਟੂ ਸਾਹਿਬ ਫੋਨ ਚੁੱਕਦੇ ਨੇ, ਉਹ ਕਹਿੰਦੇ ਨੇ ਬਿੱਟੂ ਸਾਹਿਬ ਫੋਨ ਚੁੱਕਦੇ ਨੇ, ਤੇ ਤੁਸੀਂ ਉਹ ਨਹੀਂ ਕਹਿ ਸਕਦੇ ਕਿ ਉਹ ਸੈਂਟਰ ਤੱਕ ਗੱਲ ਰਖਵਾਉਣ।
ਉਹਨੇ ਫੋਨ ਨਹੀਂ ਚੁੱਕਿਆ, ਉਹਦਾ ਤੇ ਇਹ ਕੇਸ ਹੋ ਗਿਆ। ਅਸੀਂ ਇਹਨੇ ਆਮ ਪਬਲਿਕ ਨੇ, ਅਸੀਂ ਜਨਤਾ ਨੇ ਕੀ ਲੈਣਾ ਇਹਨਾਂ ਕੰਨ?
ਨਹੀਂ ਨਹੀਂ ਸਰ, ਤੁਸੀਂ ਤਾਂ BJP ਦੇ ਸਮਰਥਕ ਹੋ, ਇਸ ਲਈ ਆਪ ਹਾਂ
ਨਹੀਂ, ਮੈਂ ਕਹਿੰਦਾ ਮੈਂ common being a common person ਗੱਲ ਕਰਦਾ। ਤੁਸੀਂ ਮੈਨੂੰ ਕਿਵੇਂ ਕਹਿੰਦਾ BJP ਸਮਰਥਕ? ਮੇਰੀ ਕੋਈ ਗੱਲ ਦੱਸੋ, industrial development, agriculture development, business, ਮੈਂ ਕਿਸੇ ਨੂੰ ਕਹਿ ਹੀ ਨਹੀਂ ਰਿਹਾ।
ਕੁਛ ਨਹੀਂ ਕੀਤਾ Congress ਨੇ, ਕੁਛ ਨਹੀਂ ਕੀਤਾ।
ਅਸੀਂ ਕਰਵਾਉਣਾ, ਅਸੀਂ ਕਿਵੇਂ ਕਰਵਾਉਣਾ, ਇਹ ਪਬਲਿਕ ਦੀ ਅਵੇਅਰਨੈਸ ਹੋਣੀ ਬੜੀ ਜ਼ਰੂਰੀ ਹੈ।
ਉਹਦੇ ਵਾਸਤੇ ਜੇ ਅਸੀਂ ਇਹ ਪ੍ਰੋਗਰਾਮ ਬਣਾਈਏ ਨਾ ਵੀ ਤੁਸੀਂ ਡਿਵੈਲਪਮੈਂਟ ਕਿਵੇਂ ਲੈ ਸਕਦੇ ਹੋ, ਡਿਵੈਲਪਮੈਂਟ ਕਿਵੇਂ ਕਰ ਸਕਦੇ ਹੋ, ਜੇ ਇਸ ਪਾਸੇ ਚੱਲ ਪਈਏ ਤੇ ਪੰਜਾਬ ਦੀ ਡਿਵੈਲਪਮੈਂਟ ਵੀ ਹੋ ਜੂਗੀ, ਪੰਜਾਬ ਦੀ ਜਿਹੜਾ ਪਿਛੜਾਪਨ ਚਲੇ ਗਿਆ।
ਇਹ ਤਾਂ ਵੈਸੇ ਨਾ ਸਵਾਲ ਜਿਹੜੇ ਨੇ ਲੋਕਾਂ ਨੂੰ ਪੁੱਛਣੇ ਚਾਹੀਦੇ ਨੇ। ਜਦੋਂ ਤੁਹਾਡੇ ਕੋਲ BJP, Congress, Aam Aadmi party, Akali Dal vote ਮੰਗਣ ਆਵੇ, ਤੁਸੀਂ ਉਹਨਾਂ ਨੂੰ ਸਵਾਲ ਕਰੋ ਨਾ।
ਅਸੀਂ ਇਹ ਸਵਾਲ ਕਰਦੇ ਹਾਂ ਜੀ ਉਹਨਾਂ ਨੂੰ ਔਰ ਹੁਣ ਅਸੀਂ ਜਵਾਬ ਮਿਲਦੇ ਨੇ, ਪਰ ਉਹਦਾ ਕੋਈ ਰਿਜ਼ਲਟ ਤਾਂ ਹੋਇਆ ਨਹੀਂ ਹਲੇ ਤੱਕ।
ਕਰਦੇ ਹੋ? ਜਵਾਬ ਮਿਲਦੇ ਨੇ?
ਦੇਖਦੇ ਹਾਂ ਕਿ ਹੁਣ ਇਹਨਾਂ ਨੂੰ ਲਿਆ ਕੇ ਦੇਖਾਂਗੇ।
ਅਸਲ ਦੇ ਵਿੱਚ ਤੇ ਜਿਹੜੇ ਇਹ ਕਿਸਾਨ ਹੈ ਨਾ, ਇਹ ਕਿਸਾਨ ਹੈ ਨਹੀਂ।
ਨਹੀਂ ਕਿਸਾਨ।
ਇਹਦੇ ਵਿੱਚ ਮੁਸ਼ਕਲ ਨਾਲ 10% ਕਿਸਾਨ ਹੋਣਗੇ, ਬਾਕੀ ਸਾਰੇ ਉਹ ਜਿਹੜੇ ਪੈਸੇ ਵਾਲੇ ਨੇ, ਪਾਰਟੀਆਂ ਵਾਲੇ ਨੇ।
ਤੁਸੀਂ ਦਿੱਲੀ ਗਏ ਹੋ ਬਾਈ ਰੋਡ ਕਦੀ? ਇਸ ਦੌਰਾਨ ਕਿੰਨੀ
ਕਦੀ ਦਿੱਲੀ ਜਾ ਕੇ ਦੇਖੋ,
ਬਿਲਕੁਲ ਸਰ,
ਦਿੱਕਤ ਆਉਂਦੀ ਹੈ ਔਰ ਸ਼ਾਮ ਨੂੰ ਉੱਥੇ ਉਹ ਭੰਗੜੇ ਵੀ ਪਾ ਰਹੇ ਨੇ, ਡਰਿੰਕ ਵੀ ਹੋ ਰਹੀ ਹੈ, ਫਿਰ ਉਹ ਕਿਸਾਨ ਨੇ ਜੀ।
6 6 7 8 8 10 10 ਘੰਟੇ ਲੱਗ ਜਾਂਦੇ ਨੇ, ਬੁਰੀ ਹਾਲਤ ਹੈ। ਔਰ ਇਹਨਾਂ ਨੂੰ ਪੈਸਾ ਜਿਹੜਾ ਆਂਦਾ, ਉਹ ਕਿਦੋਂ ਆਂਦਾ? ਦੂਜੀਆਂ ਪਾਰਟੀਆਂ ਜਿਹੜੀਆਂ ਹੁਣ ਰੋਜ਼ ਸਾਬਤ ਹੋ ਰਿਹਾ, ਕੇਜਰੀਵਾਲ ਕਿੱਥੋਂ ਪੈਸਾ ਲਿਆ ਰਿਹਾ, ਉਹ ਕਿੱਥੋਂ ਲਿਆ ਰਿਹਾ, ਸਾਰੇ ਇਹਨਾਂ ਨੂੰ ਵੰਡ ਰਹੇ। ਉਹ ਪੈਸੇ ਨਾਲ ਤਾਂ ਇਹ ਸਾਰੇ ਫੁੱਲਦੇ ਪੈਣ। ਔਰ ਇਹ ਕਿਸਾਨ ਹੈ ਨਹੀਂ, ਇਹ ਪੈਸੇ ਵਾਲੇ ਨੇ ਸਾਰੇ। ਵੱਡੇ ਵੱਡੇ ਇੱਥੇ ਚੀਜ਼ਾਂ ਲਾਈਆਂ ਹੋਈਆਂ ਨੇ, ਏਅਰ ਕੰਡੀਸ਼ਨ ਵਿੱਚ ਬੈਠਦੇ ਨੇ ਇੱਥੇ ਲਾ ਕੇ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਦੇ ਲਈ।
ਕੋਸ਼ਿਸ਼ ਕਰਕੇ ਦੇਖਦੇ ਹਾਂ ਇਸ ਵਾਰੀ BJP ਨੂੰ ਲਿਆ ਕੇ।
ਸੋ ਇਹ BJP ਦੇ ਸਮਰਥਕ ਨੇ, ਆਪਣਾ ਪੱਖ ਰੱਖ ਰਹੇ ਨੇ। ਅਸੀਂ ਇਹਨਾਂ ਨੂੰ ਸਵਾਲ ਵੀ ਕੀਤੇ ਨੇ, ਪਰ ਤੁਸੀਂ ਜਵਾਬ ਵੀ ਇਹਨਾਂ ਦੇ ਸੁਣੇ ਨੇ। ਇਹ ਬਸ ਇਹ ਕਹਿ ਰਹੇ ਨੇ ਕਿ ਬਸ ਬਿੱਟੂ ਨੂੰ ਲਿਆਓ, ਰਵਨੀਤ ਬਿੱਟੂ ਇੱਥੇ ਐਮਪੀ ਬਣਨ, ਤਾਂ ਹੀ ਲੁਧਿਆਣਾ ਦੇ ਮੁੱਦੇ ਹੱਲ ਹੋ ਸਕਣਗੇ। ਹਾਲਾਂਕਿ ਅਸੀਂ ਇਹ ਵੀ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਕਿ 10 ਸਾਲ ਦੇਸ਼ 'ਚ ਮੋਦੀ ਸਰਕਾਰ ਰਹੀ ਹੈ, ਕਿ ਇੱਥੋਂ ਐਮਪੀ ਜਿੱਤਣਾ ਜ਼ਰੂਰੀ ਹੈ, ਕਿ ਇਸ ਤੋਂ ਇਲਾਵਾ ਗੱਲ ਤੁਹਾਡੀ ਨਹੀਂ ਪਹੁੰਚ ਸਕਦੀ? ਉਹਨਾਂ ਤੇ ਵੀ ਤੁਸੀਂ ਇਹਨਾਂ ਦੇ ਜਵਾਬ ਸੁਣੇ। ਤੁਹਾਨੂੰ ਕੀ ਲੱਗਦਾ, ਲੁਧਿਆਣਾ 'ਚ ਕਿਹਦੀ ਹਵਾ ਹੈ, ਕੌਣ ਜਿੱਤੇਗਾ? ਪੰਜਾਬ ਦੀਆਂ 13 ਸੀਟਾਂ ਨੇ, 13 'ਚ ਕਿੰਨੀਆਂ ਲੱਗਦਾ BJP ਨੂੰ ਆਉਣਗੀਆਂ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿੱਥੇ ਜਾ ਰਹੇ ਹਾਂ ਲੋਕਾਂ ਦੀ ਗੱਲਬਾਤ ਜਾਂ ਜਿਹੜੇ ਸਮਰਥਕ ਵੀ ਨੇ ਉਹਨਾਂ ਦੀ ਗੱਲਬਾਤ ਤੁਹਾਡੇ ਤੱਕ ਪਹੁੰਚਾਈਏ, ਤਾਂ ਕਿ ਉਹ ਕਿਉਂ ਸੋਚਦੇ ਨੇ, ਕਿਉਂ ਇੱਕ ਪਾਰਟੀ ਨੂੰ ਸਪੋਰਟ ਕਰਦੇ ਨੇ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਲੁਧਿਆਣਾ।